ਸੁਣਨ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਕਿਸਾਨ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਕਰਨਗੇ। 30 ਜੁਲਾਈ ਹੈ ਤੇ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਕਰਨਗੇ। ਕਰਨਗੇ ਕਿਉਂ? ਕਿਉਂਕਿ ਇੱਕ ਬਹੁਤ ਮਸਲਾ ਭਖਿਆ ਪਿਆ, ਲੈਂਡ ਪੂਲਿੰਗ ਜਿਹੜਾ ਮਸਲਾ ਜ਼ਮੀਨਾਂ ਅਕਵਾਇਰ ਕਰਨ ਦਾ, ਉਹਦੇ ਸਬੰਧ 'ਚ। ਕਿਉਂਕਿ ਮੋਦੀ ਨੇ ਤਿੰਨ ਕਾਨੂੰਨ ਲਿਆਂਦੇ ਸੀ, ਉਹ ਕਿਸਾਨਾਂ ਨੇ ਤਗੜੇ ਹੋ ਕੇ ਮੁਜ਼ਾਹਰੇ ਕਰਕੇ 13 ਮਹੀਨੇ ਦਿੱਲੀ ਵਾਲਿਆਂ ਬਾਰਡਰਾਂ ਤੇ ਬਹਿ ਕੇ ਤੇ ਮਜਬੂਰ ਕਰ ਦਿੱਤਾ ਮੋਦੀ ਨੂੰ ਕਿ ਇਹ ਵਾਪਸ ਲੈ ਗਏ ਕਾਨੂੰਨ। ਪਰ ਹੁਣ ਨਵੇਂ ਤਰੀਕੇ ਨਾਲ ਜਿਹੜਾ ਲੈਂਡ ਪੂਲਿੰਗ ਦਾ ਮਸਲਾ, ਉਹ ਹੈ ਕੀ ਆ? ਸਵਾਲ ਇਸ ਗੱਲ ਨਾਲ ਆ। ਲੈਂਡ ਪੂਲਿੰਗ ਮਸਲਾ ਇਹ ਹੈ, ਇਹਨੂੰ ਨੋਟੀਫਿਕੇਸ਼ਨ ਦੇ ਰੂਪ ਵਿੱਚ 2008 ਦੇ ਵਿੱਚ ਅਕਾਲੀ ਬੀਜੇਪੀ ਸਰਕਾਰ ਨੇ ਲਿਆਂਦਾ ਪੰਜਾਬ ਦੇ ਵਿੱਚ। ਉਹਦੇ ਤੋਂ ਬਾਅਦ 2013 ਦੇ ਵਿੱਚ ਫਿਰ ਇਹਨੂੰ ਰੈਨੋਵੇਸ਼ਨ, ਮਤਲਬ ਦੁਬਾਰਾ ਇਹਨੂੰ ਪੜਤਾਲ ਕੀਤੀ ਗਈ। ਉਹਦੇ ਤੋਂ ਬਾਅਦ ਮਤਲਬ ਕਾਂਗਰਸ ਦੀ ਸਰਕਾਰ ਆ ਗਈ, ਉਹਨੇ ਵੀ ਇਹਨੂੰ ਠੰਡੇ ਬਸਤੇ 'ਚ ਪਾ ਛੱਡਿਆ। ਪਰ ਹੁਣ ਪੰਜਾਬ ਦੀ ਆਮ ਆਦਮੀ ਸਰਕਾਰ ਨੇ ਇਹਨੂੰ ਫਿਰ ਬਾਹਰ ਕੱਢਿਆ ਉਸ ਝੋਲੇ 'ਚੋਂ, ਜਿਹੜਾ ਅਕਾਲੀ ਬੀਜੇਪੀ ਨੇ ਲਿਆਂਦਾ ਨੋਟੀਫਿਕੇਸ਼ਨ, ਤੇ ਉਹ ਹੁਣ ਲਾਗੂ ਕਰਨ ਵਾਲੇ ਪਾਸੇ ਚੱਲ ਰਹੀ ਆ। ਕੀ ਆ ਉਹ? ਵੇਖੋ, ਇਹ ਸ਼ੁਰੂਆਤ ਦੇ ਵਿੱਚ ਲੁਧਿਆਣੇ ਵਾਲਾ ਮਸਲਾ ਜਿਹੜਾ ਉਹ ਜ਼ਿਆਦਾ ਆਇਆ ਕਿ ਉੱਥੋਂ ਦੀ ਜ਼ਮੀਨ ਅਕਵਾਇਰ ਕੀਤੀ ਜਾਣੀ ਆ। ਉਹ 32 ਪਿੰਡ, 24,000 ਏਕੜ ਜ਼ਮੀਨ ਜਿਹੜੀ ਉਹ ਅਕਵਾਇਰ ਕਰਨੀ ਆ। ਉਸ 24,000 ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਦੇਣਾ ਨਹੀਂ ਕੁਝ ਵੀ, ਕਿਸਾਨਾਂ ਨੂੰ ਦੇਣਾ ਕੁਝ ਨਹੀਂ। ਉਹ ਇਹ ਹੈ ਵੀ ਇੱਕ ਕਿੱਲੇ ਪਿੱਛੇ, 1 ਏਕੜ ਪਿੱਛੇ ਉਹਨਾਂ ਨੇ 2 ਕਨਾਲਾਂ ਜ਼ਮੀਨ ਜਿਹੜੀ ਉਹ ਦੇਣੀ ਆ ਕਿਸਾਨ ਨੂੰ। ਉੱਥੇ ਉਹ ਘਰ ਬਣਾ ਲੂ, ਕੁਝ ਉਹ ਮਤਲਬ ਬਾਹਰ ਮਤਲਬ ਕਨਾਲ ਥਾਂ ਛੱਡ ਲੂ। ਇਹ ਮੁਫਤ ਵਿੱਚ ਆਂਹਦੇ, ਮੁਫਤ ਵਿੱਚ ਛੱਡ ਦੇਣੀ ਅਸੀਂ, ਪਰ ਉਹ ਜਿਹੜਾ ਕਿੱਲਾ ਵਾ ਉਹਦੀ ਕੀਮਤ ਕੋਈ ਨਹੀਂ ਦਿੱਤੀ ਜਾਣੀ ਸਰਕਾਰ ਵੱਲੋਂ। ਮੰਨ ਲਓ ਕਿਸਾਨਾਂ ਨੂੰ ਤੇ ਇਹ ਦਿੱਤਾ ਗਿਆ, ਪਰ ਮਜ਼ਦੂਰਾਂ ਨੂੰ ਕੀ ਦੇਣਾ? ਜਿਨ੍ਹਾਂ ਦੇ ਘਰ ਢਾਏ ਜਾਣੇ ਆ, ਜਿਨ੍ਹਾਂ ਨੂੰ ਬਰਬਾਦ ਕੀਤਾ ਜਾਣਾ ਉੱਥੋਂ, ਉੱਥੋਂ ਦੁਕਾਨਦਾਰਾਂ ਨੂੰ ਕੀ ਦੇਣਾ?
ਜਿਨ੍ਹਾਂ ਦੀ ਏਕੜ ਨਹੀਂ, ਕਿਸੇ ਦੀ 2 ਮਰਲੇ 'ਚ ਆ, ਕਿਸੇ ਦੀ 4 ਮਰਲੇ 'ਚ ਆ, ਉਹ ਰੇਹੜੀ ਫੋੜੀ ਵਾਲਿਆਂ ਨੂੰ ਕੀ ਦਿੱਤਾ ਜਾਣਾ? ਉਹ 32 ਪਿੰਡਾਂ ਦਾ ਨਾਮੋ ਨਿਸ਼ਾਨ ਮਿਟ ਜਾਣਾ, ਉਹ ਲੁਧਿਆਣੇ ਦੇ ਵਿੱਚ ਆ ਜਾਣੇ ਆ, ਕੋਈ ਨਾਂ ਲੈਣ ਵਾਲਾ ਨਹੀਂ ਹੋਊ ਉਹਨਾਂ ਦਾ। ਇਹਦੇ ਤੋਂ ਬਾਅਦ ਕੀ ਆ? ਇਹਦੇ ਤੋਂ ਬਾਅਦ ਇਹ ਹੈ ਵੀ ਜਿਹਦੇ 9 ਏਕੜ ਹੋਣਗੇ, ਉਹਨੂੰ 3 ਏਕੜ ਛੱਡੇ ਜਾਣੇ ਆ, ਦਿੱਤੇ ਜਾਣੇ ਆ। 6 ਏਕੜਾਂ ਦਾ ਜਾਂ 9 ਏਕੜਾਂ ਦਾ ਦੇਣਾ ਕੁਝ ਨਹੀਂ। ਜਦੋਂ ਉਹ ਡਿਵੈਲਪ ਕਰਨੇ ਆ 3 ਏਕੜ, ਨਾਲ ਦੀ ਨਾਲ ਉਹ ਕਿਸਾਨ ਨੂੰ 6 ਕਰੋੜ ਰੁਪਈਆ ਵੀ ਦੇਣਾ ਪਊ ਪੱਲਿਓਂ। ਇਹ ਤੇ ਪਹਿਲੀ ਇਹਨਾਂ ਦੀ ਪਾਲਿਸੀ ਆ, ਜਿਹੜੀ ਕਿ ਕਿਸਾਨ ਮਨਜ਼ੂਰ ਕਦੀ ਵੀ ਨਹੀਂ ਕਰ ਸਕਦੇ। ਇਸ ਕਰਕੇ ਅੱਜ ਬਕਾਇਦਾ ਤੌਰ ਦੇ ਉੱਤੇ ਇਹ ਮਾਰਚ ਹੋਣੇ ਆ। ਅਸੀਂ ਸਮਝਦੇ ਆ ਲੁਧਿਆਣਾ ਨਹੀਂ ਉੱਜੜ ਰਿਹਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਬੀਜੇਪੀ ਦੀ ਸਰਕਾਰ ਕਾਰਪੋਰੇਟਾਂ ਨਾਲ ਮਿਲ ਕੇ ਇਸ ਜ਼ਮੀਨ ਨੂੰ, ਜਿਹੜੀ ਮਤਲਬ ਸੋਨਾ ਉਗਲਦੀ ਜ਼ਮੀਨ ਆ, ਉਹਨੂੰ ਬੰਜਰ ਬਣਾਉਣ ਜਾ ਰਹੇ ਆ, ਉੱਥੇ ਉਸਾਰੀ ਕਰਨ ਜਾ ਰਹੇ ਆ। ਸੋ ਇੱਕ ਤੇ ਇਹ ਮਸਲਾ ਕਿ ਲੈਂਡ ਪੂਲਿੰਗ ਜਿਹੜੀ ਆ, ਸਾਨੂੰ ਇਹ ਮਨਜ਼ੂਰ ਨਹੀਂ। ਉਹਦੇ ਤੋਂ ਬਾਅਦ ਕਰਦੇ ਕੀ ਜਾਂਦੇ ਆ, ਜਿੰਨਾ ਚਿਰ ਇਹ ਡਿਵੈਲਪ ਨਾ ਹੋਊਗਾ, ਜਿੰਨੀ ਚਿਰ ਇਹ ਜ਼ਮੀਨ ਐਕਵਾਇਰ ਕਰ ਲੈਣੀ ਆ, ਅੱਜ ਤੋਂ ਉਹਨਾਂ ਨੇ ਨੋਟੀਫਿਕੇਸ਼ਨ ਕਰਤੇ ਆ ਵੀ ਇਹ ਵੇਚ ਨਹੀਂ ਸਕਦਾ ਕੋਈ, ਇਹਦੇ ਤੇ ਮਤਲਬ ਕੋਈ ਕੰਸਟਰਕਸ਼ਨ ਨਹੀਂ ਕਰ ਸਕਦਾ, ਉਸਾਰੀ ਨਹੀਂ ਕਰ ਸਕਦਾ। ਇਹ ਕਰਤਾ ਉਹਨਾਂ ਨੇ। ਇਹ ਕਿਉਂ ਵੇਚ ਨਹੀਂ ਸਕਦਾ? ਪਰ ਜਿਹੜੀ ਜ਼ਮੀਨ ਕਿਸਾਨ ਕੋਲ ਹੋਊਗੀ ਜਾਂ ਕਿਸਾਨ ਕੋਲੋਂ ਲਈ ਜਾਊਗੀ, ਉਹਦੇ ਤੇ ਆਂਹਦੇ ਆ ਅਸੀਂ 3 ਸਾਲਾਂ ਵਾਸਤੇ 1 ਲੱਖ ਰੁਪਈਆ ਠੇਕਾ ਦਿਆਂਗੇ, ਤੇ ਉਹਦੇ ਤੋਂ ਬਾਅਦ ਭਾਈ ਕਿਸਾਨ ਤੇ ਉੱਜੜ ਗਏ ਨਾ। ਇਸ ਕਰਕੇ ਇਸ ਮਸਲੇ ਨੂੰ ਸੰਜੀਦਗੀ ਨਾਲ ਵਿਚਾਰਨਾ ਚਾਹੀਦਾ। ਅੱਜ ਆਮ ਆਦਮੀ ਪਾਰਟੀ ਆਪਣੀ ਮੀਟਿੰਗ ਕਰ ਰਹੀ ਆ, ਸ਼ਾਇਦ ਇਹਦੇ ਵਿੱਚ ਨਿਕਲ ਆਵੇ ਕਿ ਮਾਨ ਸਰਕਾਰ ਇਸ ਮਤਲਬ ਫੈਸਲੇ ਨੂੰ ਵਾਪਸ ਲੈਣ ਵਾਸਤੇ ਮਜਬੂਰ ਹੋਵੇ। ਧੰਨਵਾਦ।